ਬਾਈ, ਮੇਰੇ ਨਾ ਦਾਦੇ ਨੇ ਬਾਹਰ ਜਾਣਾ 11 ਮਾਰਚ ਨੂੰ, ਤਾਂ ਕਰਕੇ ਅਸੀਂ ਦੋਨੇ ਟਰੈਕਟਰ ਵੇਚਦੇ ਹਾਂ, ਸਟੈਂਡਰਡ ਤੇ ਸਵਰਾਜ। ਵਾਹੀ ਮੇਰਾ ਦਾਦਾ ਹੀ ਕਰਦਾ ਸੀ, ਤਾਂ ਕਰਕੇ ਹੁਣ ਉਹਨੇ ਬਾਹਰ ਉੱਠ ਜਾਣਾ, ਤਾਂ ਕਰਕੇ ਅਸੀਂ ਦੋਨੇ ਇਹ ਟਰੈਕਟਰ ਵੇਚਦੇ। ਹੋਰ ਕੋਈ ਕਮੀ ਪੇਸ਼ੀ ਨਹੀਂ ਵੀ ਟਰੈਕਟਰਾਂ 'ਚ, ਬਾਹਰ ਜਾਣ ਕਰਕੇ ਸੇਲ ਕਰ ਰਹੇ ਹਾਂ ਇਹ ਟਰੈਕਟਰ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਦੇ ਲਈ ਟਰੈਕਟਰ ਦੋ ਲੈ ਕੇ ਆਏ ਹਾਂ ਸੇਲ ਦੇ ਲਈ, ਇੱਕ ਸਵਰਾਜ 735 ਆ ਤੇ ਇੱਕ ਸਟੈਂਡਰਡ DI 460 ਹੈ। ਟਰੈਕਟਰ ਵੇਚਣ ਦਾ ਕਾਰਨ ਇਹ ਹੈ ਵੀ ਵੀਰ ਨੇ 11 ਤਰੀਕ ਨੂੰ ਅਮਰੀਕਾ ਜਾਣਾ ਹੈਗਾ, ਤਾਂ ਕਰਕੇ ਦੋਨੋਂ ਟਰੈਕਟਰ ਸੇਲ ਕਰ ਰਹੇ ਨੇ। ਖੇਤੀਬਾੜੀ ਦਾ ਜੀ ਸੀਗਾ ਜਿਹੜਾ ਸਿਸਟਮ, ਉਹ ਛੱਡਤੀ ਖੇਤੀਬਾੜੀ। ਤੇ ਟਰੈਕਟਰਾਂ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਟਰੈਕਟਰਾਂ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ। ਸਕਰੀਨ ਤੇ ਤੁਸੀਂ ਦੇਖ ਰਹੇ ਹੋ ਸਟੈਂਡਰਡ DI 460। ਇਹ ਜਿਹੜਾ ਤੁਸੀਂ ਟਰੈਕਟਰ ਦੇਖਿਆ ਜੀ, 2011 ਮਾਡਲ ਸਟੈਂਡਰਡ DI 460 ਹੈ, ਪੰਜਾਬ ਨੰਬਰ ਹੈ ਟਰੈਕਟਰ ਇਹ। ਅਗਲੇ ਟਾਇਰ ਨਵੇਂ ਨੇ, ਮਗਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਲਗਭਗ 90 ਪੈਸੇ ਦੇ ਕਰੀਬ। ਟਰੈਕਟਰ ਨੂੰ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ, ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ। 4 ਲੱਖ ਰੁਪਈਆ ਸਟੈਂਡਰਡ ਦਾ ਰੇਟ ਹੈਗਾ। ਅੱਗੇ ਟਰੈਕਟਰ ਹੈ ਸਵਰਾਜ 735। ਸਵਰਾਜ 735 ਦਾ 1999 ਮਾਡਲ ਹੈ, ਪੰਜਾਬ ਨੰਬਰ ਹੈ, ਚਾਰੋਂ ਟਾਇਰ ਲਗਭਗ 90-95 ਪੈਸੇ ਆ ਤੇ ਸਵਰਾਜ 735 ਦਾ ਸਾਰਾ ਕੰਮ A to Z engine gear ਦਾ ਕਰਵਾਇਆ ਹੋਇਆ ਵੀਰ ਨੇ ਤੇ ਡਬਲ ਕਲੱਚ ਆ 735 ਹੈ ਜਿਹੜਾ। ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 2 ਲੱਖ ਰੁਪਈਆ ਸਵਰਾਜ ਦਾ ਰੇਟ ਹੈ। ਦੋਨੋਂ ਟਰੈਕਟਰ ਇੱਕੋ ਵੀਰ ਕੋਲੇ ਸੇਲ ਲਈ ਆ। ਸਵਰਾਜ 735 1999 ਮਾਡਲ, 2 ਲੱਖ ਰੁਪਈਆ, ਡਬਲ ਕਲੱਚ ਹੈ, ਸਾਰਾ ਕੰਮ A to Z okay ਹੈ। ਸਟੈਂਡਰਡ 2011 ਮਾਡਲ ਹੈ, 4 ਲੱਖ ਰੁਪਈਆ ਡਿਮਾਂਡ ਹੈ ਉਹਦੀ। ਇਹ ਦੋਨੋਂ ਟਰੈਕਟਰ ਇੱਕੋ ਵੀਰ ਕੋਲੇ ਸੇਲ ਲਈ ਹੈ। ਕਾਰਨ ਤੁਹਾਨੂੰ ਦੱਸਿਆ, ਅਮਰੀਕਾ ਜਾਣਾ ਹੈ। ਪਿੰਡ ਹੈ ਵੀਰ ਦਾ ਮੱਲਣ, ਸ਼੍ਰੀ ਮੁਕਤਸਰ ਸਾਹਿਬ ਏਰੀਏ ਦੇ ਵਿੱਚ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ, ਗੱਲਬਾਤ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ ਟਰੈਕਟਰਾਂ ਨੂੰ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।